ਸਮਰਾਲਾ ਵਿੱਚ ਨਗਰ ਕੌਂਸਲਰ ਦੀਆਂ ਹੋਣ ਜਾ ਰਹੀਆਂ 14 ਫਰਵਰੀ ਨੂੰ ਚੋਣਾਂ ਦੇ ਮੱਦੇਨਜ਼ਰ ਵਿੱਚ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਅੱਜ ਸਮਰਾਲਾ 'ਚ ਆਪਣੇ ਕਾਗਜ਼ ਨਾਮਜ਼ਦ ਐਸਡੀਐਸ ਦਫ਼ਤਰ ਕੀਤੇ ਗਏ। ਇਸ ਦੌਰਾਨ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੇ ਆਪਣੇ ਨੇਤਾਵਾਂ ਨੂੰ ਨਾਲ ਲੈ ਕੇ ਆਪਣਾ ਸ਼ਕਤੀ ਪ੍ਰਦਰਸ਼ਨ ਵੀ ਕੀਤਾ। ਕਾਂਗਰਸ ਪਾਰਟੀ ਵੱਲੋਂ ਹਲਕਾ ਵਿਧਾਇਕ ਅਮਰੀਕ ਸਿੰਘ ਢਿੱਲੋਂ ਦੀ ਮੌਜੂਦਗੀ ਵਿੱਚ ਐਸਡੀਐਸ ਸਮਰਾਲਾ ਕੋਲ ਉਮੀਦਵਾਰਾਂ ਨੇ ਆਪਣੀਆਂ ਫਾਈਲਾਂ ਜਮ੍ਹਾਂ ਕਰਾਈਆਂ ਤੇ ਇਸ ਸਮੇਂ ਅਮਰੀਕ ਸਿੰਘ ਢਿੱਲੋਂ ਨੇ ਬੋਲਦੇ ਹੋਏ ਕਿਹਾ ਕਿ ਅਸੀਂ ਵਿਕਾਸ ਦੇ ਆਧਾਰ ਤੇ ਇਹ ਚੋਣਾਂ ਲੜ ਰਹੇ ਹਾਂ ਤੇ ਸਮਰਾਲਾ ਦੀਆਂ ਸਾਰੀਆਂ ਸੀਟਾਂ ਜਿੱਤ ਆਪਣਾ ਪ੍ਰਧਾਨ ਬਣਾਵਾਂਗੇ ਤੇ ਜੋ ਸਮਰਾਲਾ ਦੇ ਵਿਕਾਸ ਕਾਰਜ ਰਹਿੰਦੇ ਹਨ, ਉਹਨਾਂ ਨੂੰ ਪੂਰੇ ਕਰਾਂਗੇ।
ਅੱਜ ਅਸੀਂ ਜੋ ਸਾਡੇ ਹਾਈ ਕਮਾਂਡ ਵੱਲੋਂ ਟਿਕਟਾਂ ਅਨਾਉਂਸ ਹੋਈਆਂ ਨੇ 15 ਕੈਂਡੀਡੇਟਸ ਦੀਆਂ, ਅੱਜ ਸਰਦਾਰ ਅਮਰੀਕ ਸਿੰਘ ਢਿੱਲੋਂ ਮਾਨਯੋਗ ਐਮਐਲਏ ਸਾਹਿਬ ਦੇ ਨਾਲ ਅਸੀਂ ਉਹਨਾਂ ਦੇ ਇੱਥੇ ਐਸਡੀਐਮ ਸਮਰਾਲਾ ਵਿੱਚ ਆ ਕੇ ਅਸੀਂ ਸਾਰੇ ਕੈਂਡੀਡੇਟਸ ਨੂੰ ਲੈ ਕੇ ਆਏ ਹਾਂ ਔਰ ਵਨ ਬਾਏ ਵਨ ਸਾਰੀਆਂ ਉਹਨਾਂ ਦੀਆਂ ਅੱਜ ਇੱਥੇ ਅਸੀਂ ਜਿਹੜੇ ਪੇਪਰ ਨੋਮੀਨੇਟ ਆ, ਅੱਜ ਅਸੀਂ ਨੋਮੀਨੇਸ਼ਨ ਭਰ ਦੇਣੀ ਨੇ ਸਾਰਿਆਂ ਦੀ।
ਵਾਰਡ ਨੰਬਰ 15 ਨੇ ਸਮਰਾਲਾ ਸ਼ਹਿਰ ਦੇ 15 ਦੇ 15 ਵਾਰਡਾਂ ਦੇ ਵਿੱਚ ਅਸੀਂ ਆਪਣੇ ਜਿਹੜੇ ਕੈਂਡੀਡੇਟ ਹੈ, ਉਹਨਾਂ ਦੇ ਅੱਜ ਫਾਰਮ ਭਰਨ ਵਾਸਤੇ ਆਏ ਹਾਂ। ਅਸੀਂ ਪੰਜ ਮਤਲਬ ਵਾਰਡਾਂ ਦੇ ਜਿਹੜੇ ਫਾਰਮ ਭਰ ਚੁੱਕੇ ਹਾਂ, 10 ਜਿਹੜੇ ਹੈਗੇ ਉਹਨਾਂ ਦੀ ਮਤਲਬ ਛਾਣਬੀਨ ਹੋ ਰਹੀ ਹੈ ਔਰ ਉਹ ਵੀ ਅਸੀਂ ਤਕਰੀਬਨ 2 ਵਜੇ ਤੋਂ ਪਹਿਲਾਂ ਪਹਿਲਾਂ ਸਾਰੇ ਮਤਲਬ ਕਾਗਜ਼ ਕੰਪਲੀਟ ਕਰਕੇ ਦੇ ਦਾਂਗੇ ਗੱਲ। ਔਰ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੀ ਰਹਿਨਮਾਈ ਹੇਠ ਅਸੀਂ ਜੋ ਅੱਜ ਆਹ ਤਕਰੀਬਨ 4 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਡਿਵੈਲਪਮੈਂਟ ਕਰੀ ਹੈ, ਡਿਵੈਲਪਮੈਂਟ ਦੇ ਮੁੱਦੇ 'ਤੇ ਅਸੀਂ ਇਲੈਕਸ਼ਨ ਲੜਾਂਗੇ। ਜੋ ਸਾਡੇ ਲੋਕਾਂ ਨੂੰ ਵਾਅਦੇ ਕੀਤੇ ਨੇ, ਸਾਡੀ ਸਰਕਾਰ ਦਾ ਇੱਕ ਸਾਲ ਰਹਿ ਗਿਆ ਔਰ ਅਗਲੇ ਆਉਣ ਵਾਲੇ 5 ਸਾਲ ਵੀ ਸਾਡੀ ਉਹ ਸਰਕਾਰ ਬਣਨੀ ਹੈ। ਜਿੰਨੇ ਵਾਅਦੇ ਸਾਡੇ ਰਹਿ ਗਏ ਨੇ, ਅਸੀਂ ਉਹਨਾਂ ਨੂੰ ਇੱਕ ਇੱਕ ਕਰਕੇ ਪੂਰਾ ਕਰਾਂਗੇ। ਸਾਡਾ ਮੇਨ ਸਭ ਤੋਂ ਵੱਡਾ ਸੀਗਾ ਸੀਵਰੇਜ। ਸੀਵਰੇਜ ਦਾ ਕੰਮ ਸਾਡਾ ਤਕਰੀਬਨ 95% ਫਾਈਨਲ ਹੋ ਗਿਆ, ਜਿਹੜਾ 5% ਰਹਿੰਦਾ ਉਹ ਵੀ ਅਸੀਂ 3 ਮਹੀਨਿਆਂ 'ਚ ਕੰਪਲੀਟ ਕਰ ਦਾਂਗੇ।
ਦੂਜੇ ਪਾਸੇ ਅਕਾਲੀ ਦਲ ਦਾ ਕਹਿਣਾ ਹੈ, ਸੱਤਾ ਸਿੰਘ ਉਮੇਦਪੁਰੀ ਹਲਕਾ ਇੰਚਾਰਜ ਅਤੇ ਸਾਬਕਾ ਵਿਧਾਇਕ ਜਗਜੀਵਨ ਸਿੰਘ ਖੀਰਨੀਆ ਦੀ ਮੌਜੂਦਗੀ ਵਿੱਚ ਅਕਾਲੀ ਦਲ ਨੇ ਵੀ ਆਪਣੇ ਉਮੀਦਵਾਰਾਂ ਦੀਆਂ ਫਾਈਲਾਂ ਜਮ੍ਹਾਂ ਕਰਾਈਆਂ ਤੇ ਉਹਨਾਂ ਨੇ ਕਿਹਾ ਕਿ ਅਸੀਂ ਸਮਰਾਲਾ 'ਚ ਆਪਣੇ ਸਾਰੇ ਉਮੀਦਵਾਰਾਂ ਨੂੰ ਜਿੱਤ ਕੇ ਪਿਛਲੇ ਸਮੇਂ ਦੌਰਾਨ ਨਗਰ ਕੌਂਸਲਰ ਦੇ ਦੁਆਰਾ ਕਬਜ਼ਾ ਕਰਾਂਗੇ ਤੇ ਸ਼ਹਿਰ ਦੀ ਨਰਾਹਾ ਬਦਲਾਂਗੇ। ਇਸ ਸਮੇਂ ਦੋਨਾਂ ਪਾਰਟੀਆਂ ਵਿੱਚ ਕਾਫੀ ਉਤਸ਼ਾਹ ਚੋਣਾਂ ਨੂੰ ਲੈ ਕੇ ਵੇਖਣ ਨੂੰ ਮਿਲਿਆ।
ਨਗਰ ਕੌਂਸਲ ਸਮਰਾਲਾ ਦੀਆਂ 14 ਫਰਵਰੀ ਨੂੰ ਹੋਣ ਜਾ ਰਹੀਆਂ ਵੋਟਾਂ ਦੇ ਸੰਬੰਧ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ 15 ਦੇ 15 ਕੈਂਡੀਡੇਟ ਜਿਹੜੇ ਨੇ, ਉਹਨਾਂ ਦੇ ਅੱਜ ਨੋਮੀਨੇਸ਼ਨ ਜਿਹੜੇ ਅਸੀਂ ਫਾਈਲ ਕਰ ਰਹੇ ਹਾਂ। ਕੁਝ ਕੀਤੇ ਜਾ ਚੁੱਕੇ ਨੇ ਤੇ ਕੁਝ ਕਰ ਰਹੇ ਨੇ। ਔਰ ਸਾਡੇ ਕੈਂਡੀਡੇਟ ਕਿਉਂਕਿ ਬੜੇ ਹਰ ਵਾਰਡ ਦੇ ਵਿੱਚ ਸੰਮਤੀ ਨਾਲ ਜੋ ਉੱਥੇ ਦੇ ਵੋਟਰਾਂ ਨੇ ਸਹਿਮਤੀ ਦਿੱਤੀ, ਉਹ ਸਾਡੇ ਕੈਂਡੀਡੇਟ ਨੇ। ਸਾਨੂੰ ਉਹਨਾਂ ਤੇ ਪੂਰਨ ਵਿਸ਼ਵਾਸ ਹੈ, ਕਿਉਂਕਿ ਲੋਕਾਂ ਦਾ ਫੈਸਲਾ ਇਹ ਰੱਬ ਦਾ ਹੀ ਫੈਸਲਾ ਹੁੰਦਾ ਹੈ ਔਰ ਸਾਨੂੰ ਪੂਰਨ ਭਰੋਸਾ ਕਿ ਸਾਡੇ ਸਾਰੇ ਦੇ ਸਾਰੇ ਕੈਂਡੀਡੇਟ ਵਧੀਆ ਲੀਡ ਨਾਲ ਜਿੱਤਣਗੇ। ਕਿਉਂ ਜਿੱਤਣਗੇ? ਕਿਉਂਕਿ ਲਗਾਤਾਰ ਸਾਡੀ ਸਮਰਾਲੇ 'ਚ ਦੋ ਟਰਮ ਪਿੱਛੇ ਅਕਾਲੀ ਦਲ ਦੇ ਹੀ ਪ੍ਰਧਾਨ ਤੇ ਉਹਨਾਂ ਦੀ ਕਮੇਟੀ ਚਲੀ ਆਉਂਦੀ ਹੈ, ਸੇਵਾਵਾਂ ਨਿਭਾਈਆਂ ਨੇ ਔਰ ਜਿੰਨੀਆਂ ਨਿਭਾਈਆਂ ਨੇ ਲੋਕਾਂ ਦੇ ਸਾਹਮਣੇ ਨੇ। ਔਰ ਜਦੋਂ ਤੋਂ ਹੁਣ ਇਹ ਸਰਕਾਰ ਬਦਲੀ ਹੈ, ਵੱਡਾ ਕੋਈ ਪ੍ਰੋਜੈਕਟ ਜਾਂ ਵੱਡੀ ਡਿਵੈਲਪਮੈਂਟ ਦੀ ਇਸ ਸ਼ਹਿਰ ਵਿੱਚ ਕੋਈ ਤੁਹਾਡੇ ਸਾਹਮਣੇ ਹੋਈ ਨਹੀਂ, ਪਰ ਪਿਛਲੀ ਸਰਕਾਰ ਦੇ ਹੀ ਫੰਡ ਜਿਹੜੇ ਚਲੇ ਆਉਂਦੇ ਸੀ, ਉਹ ਸਾਡੇ ਪ੍ਰਧਾਨ ਲਾਲਾ ਮੰਗਤ ਰਾਏ ਜੀ, ਉਹਨਾਂ ਦੀ ਟੀਮ ਨੇ ਉਹ ਸਾਰੇ ਕਾਰਜ ਕਰਾਏ ਨੇ, ਲੋਕਾਂ ਦੇ ਸਾਹਮਣੇ ਆ। ਕਮਿਟਮੈਂਟ ਜਿਹੜੀ ਜਨਤਾ ਪ੍ਰਤੀ ਹੈ, ਵੋਟਰ ਸਾਹਿਬਾਨ ਸ਼ਹਿਰੀਆਂ ਪ੍ਰਤੀ ਹੈ, ਉਹ ਅੱਗੇ ਵੀ ਪੂਰੀ ਕੀਤੀ ਹੈ, ਹੁਣ ਵੀ ਪੂਰੀ ਕਰਾਂਗੇ।
ਦੇਖ ਰਹੇ ਹੋ ਕਿ ਅੱਜ ਜਿਹੜੀ ਅਸੀਂ 15 ਉਮੀਦਵਾਰ ਲੋਕਾਂ ਦੀ ਸਹਿਮਤੀ ਦੇ ਨਾਲ ਅਸੀਂ ਦਿੱਤੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹ 15 ਦੇ 15 ਉਮੀਦਵਾਰ ਤੇ ਨਾਲ ਉਹਨਾਂ ਦੇ ਕਵਰਿੰਗ 15 ਉਮੀਦਵਾਰ, 30 ਉਮੀਦਵਾਰਾਂ ਦੇ ਅਸੀਂ ਕਾਗਜ਼ ਭਰੇ ਨੇ। ਔਰ ਤੁਸੀਂ ਦੇਖਿਆ ਕਿ ਉਤਸ਼ਾਹ, ਅਸੀਂ ਗੁਰੂ ਮਹਾਰਾਜ ਦੀ ਸ਼ੁਕਰਾਨਾ ਕਰਕੇ, ਉੱਥੋਂ ਅਰਦਾਸ ਬੇਨਤੀ ਕਰਕੇ ਅਸੀਂ ਉਹਨਾਂ ਦੇ ਕਾਗਜ਼ ਇੱਥੇ ਦਾਖਲ ਕੀਤੇ ਨੇ। ਔਰ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਸ਼ਹਿਰ ਦੇ ਲੋਕਾਂ ਦੀ ਮੰਗ ਸੀ ਕਿ ਜਿਹੜੇ ਵਧੀਆ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਉਤਾਰੇਗਾ, ਉਸ ਮੁਤਾਬਕ ਅਸੀਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ 15 ਦੇ 15 ਉਮੀਦਵਾਰ ਉਤਾਰੇ ਨੇ ਔਰ ਵੱਡੀ ਜਿਹੜੀ ਜਿੱਤ ਆ ਉਹ ਹੋਵੇਗੀ।
ਸਮਰਾਲਾ ਤੋਂ ਬਿਊਰੋ ਰਿਪੋਰਟ, SMZ news.